ਰਿਕਰੂਟਮੈਂਟ ਦੀ ਗੱਲ ਕਰਦੇ ਹਾਂ, ਤੁਹਾਡੀ Indian Air Force ਦੇ ਵਿੱਚ Agniveer Vayu ਦੀ ਓਪਨਿੰਗ ਹੋ ਚੁੱਕੀ ਹੈਗੀ, ਠੀਕ ਹੈ। ਕੱਲ ਤੋਂ ਐਗਜ਼ਾਮ ਹੈ, ਉਹ ਜੋ ਤੁਹਾਡੇ ਆਨਲਾਈਨ ਐਪਲੀਕੇਸ਼ਨ ਹੈ ਉਹ ਕੱਲ ਤੋਂ ਔਨ ਹੋ ਚੁੱਕੀ ਸੀਗੀ, ਤੁਸੀਂ ਬਾਰਾਂ ਤਰੀਕ ਤੋਂ ਭਰ ਸਕਦੇ ਸੀ। ਕੀ ਕੁਛ ਇਹਨਾਂ ਨੇ ਸਾਰਾ ਮੰਗਿਆ? Intake ਉਹ ਇੱਕ ਦੋ ਹਜ਼ਾਰ ਸਤਾਈ ਦਾ ਪਹਿਲਾ Intake ਹੈ। ਕੀ ਕੁਛ ਸਾਰਾ ਕੁਝ ਮੰਗਿਆ ਇਹਨਾਂ ਨੇ, ਆਪਾਂ ਇਸ ਨੋਟੀਫਿਕੇਸ਼ਨ ਦੇ ਵਿੱਚ ਦੇਖ ਲੈਂਦੇ ਹੈਗੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਆਨਲਾਈਨ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਤੁਹਾਡੀ ਬਾਰਾਂ ਜਨਵਰੀ ਤੋਂ ਲੈ ਕੇ ਇੱਕ ਫਰਵਰੀ ਤੱਕ ਹੈ। ਬਾਰਾਂ ਜਨਵਰੀ ਤੋਂ ਇੱਕ ਫਰਵਰੀ ਤੱਕ ਤੁਹਾਡੇ ਆਨਲਾਈਨ ਐਪਲੀਕੇਸ਼ਨ ਹੈ। ਆਨਲਾਈਨ ਐਗਜ਼ਾਮ ਹੈ ਜਿਹੜਾ ਤੀਹ ਮਾਰਚ ਤੇ ਇਕੱਤੀ ਮਾਰਚ ਨੂੰ ਕੰਡਕਟ ਕੀਤਾ ਜਾਏਗਾ। ਚਲੋ ਜੀ, ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੰਮ ਦੀਆਂ ਆਉਣਗੀਆਂ, ਕੀ ਕੀ Date ਚਾਹੀਦੀ ਹੈ ਤੁਹਾਨੂੰ, ਕੀ ਕੀ ਬੇਸਿਕਲੀ ਤੁਹਾਡੀ ਉਮਰ ਹੋਣੀ ਚਾਹੀਦੀ ਹੈ, ਕਿੰਨੀ ਕਿੰਨੀ Date ਦੇ ਵਿਚਕਾਰ, ਕਿਹੜੀ ਕਿਹੜੀ ਕੁਆਲੀਫਿਕੇਸ਼ਨ ਚਾਹੀਦੀ ਹੈ, ਟੂ the point ਗੱਲ ਨਿਬੇੜ ਲੈਂਦੇ ਹੈਗੇ, ਠੀਕ ਹੈ। ਸੋ ਇਹਦੇ ਵਿੱਚ ਇਹ ਆਖਦੇ ਆ, ਕਹਿੰਦੇ ਜੀ ਬਾਰਾਂ ਜਨਵਰੀ ਤੋਂ ਤੁਸੀਂ ਆਨਲਾਈਨ ਰਜਿਸਟ੍ਰੇਸ਼ਨ ਕਰ ਸਕਦੇ ਹੋ, ਇੱਕ ਫਰਵਰੀ ਤੱਕ ਤੁਹਾਡੀ ਆਨਲਾਈਨ ਰਜਿਸਟ੍ਰੇਸ਼ਨ ਰਹੂਗੀ। Date ਆਫ ਬਰਥ ਹੈ ਜਿਹੜੀ ਇੱਕ ਜਨਵਰੀ ਦੋ ਹਜ਼ਾਰ ਛੇ ਤੋਂ ਲੈ ਕੇ ਇੱਕ ਜੁਲਾਈ ਦੋ ਹਜ਼ਾਰ ਨੌਂ ਤੱਕ ਰਹਿਣੀ ਚਾਹੀਦੀ ਹੈ। ਕਹਿਣ ਦਾ ਭਾਵ ਤੁਸੀਂ ਇੱਕੀ ਸਾਲ ਤੋਂ ਉੱਪਰ ਦੇ ਨਹੀਂ ਹੋਣੇ ਚਾਹੀਦੇ, ਤੁਹਾਡੀ ਏਜ ਇੱਕੀ ਸਾਲ ਤੋਂ ਉੱਪਰ ਨਹੀਂ ਜਾਣੀ ਚਾਹੀਦੀ, ਠੀਕ ਹੈ। ਅਨਮੈਰਿਡ ਕੈਂਡੀਡੇਟ ਹੋਣੇ ਚਾਹੀਦੇ, ਤੁਹਾਡੀ ਮੈਰਿਜ ਨਹੀਂ ਹੋਈ ਹੋਣੀ ਚਾਹੀਦੀ। ਕੁਆਲੀਫਿਕੇਸ਼ਨ ਹੈ ਜਿਹੜੀ ਦੋ ਤਰ੍ਹਾਂ ਦੀ ਦੇਖਣ ਨੂੰ ਮਿਲੂਗੀ, ਤੁਸੀਂ ਸਾਇੰਸ ਦੇ ਬੇਸਿਸ ਤੇ ਵੀ ਅਪਲਾਈ ਕਰ ਸਕਦੇ ਹੋ, ਵਿਦਆਊਟ ਸਾਇੰਸ ਵੀ ਅਪਲਾਈ ਕਰ ਸਕਦੇ ਹੋ। ਦੋ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਾਇੰਸ ਦੇ ਆਧਾਰ ਤੇ ਤੁਸੀਂ ਪਲੱਸ ਟੂ ਹੈ ਜਿਹੜੀ ਉਹ ਪਾਸ ਕੀਤੀ ਹੋਣੀ ਚਾਹੀਦੀ ਹੈ ਪੀਸੀਐਮ ਦੇ ਨਾਲ, ਮਤਲਬ ਕਿ ਮੈਥ, ਫਿਜ਼ਿਕਸ ਤੇ ਇੰਗਲਿਸ਼, ਸੌਰੀ ਪੀਸੀਐਮ ਕੈਮਿਸਟਰੀ ਨਹੀਂ ਹੈ, ਮੈਥ, ਫਿਜ਼ਿਕਸ ਤੇ ਇੰਗਲਿਸ਼ ਦੇ ਨਾਲ, ਤੇ ਤੁਹਾਡੇ ਪੰਜਾਹ ਪਰਸੈਂਟ ਐਗਰੀਗੇਟ ਤੇ ਪੰਜਾਹ ਪਰਸੈਂਟ ਇੰਗਲਿਸ਼ ਦੇ ਵਿੱਚ ਹੋਣੇ ਚਾਹੀਦੇ ਨੇ। ਜਾਂ ਫਿਰ ਤਿੰਨ ਸਾਲ ਦਾ ਡਿਪਲੋਮਾ ਇੰਜੀਨੀਅਰਿੰਗ ਦੇ ਵਿੱਚ, ਸੇਮ ਤੁਹਾਡਾ ਪੰਜਾਹ ਪਰਸੈਂਟ ਮਾਰਕਸ ਇੰਗਲਿਸ਼ ਦੇ ਵਿੱਚ ਤੇ ਪੰਜਾਹ ਪਰਸੈਂਟ ਐਗਰੀਗੇਟ ਜਿਹੜੇ ਉਹ ਹੋਣੇ ਚਾਹੀਦੇ ਨੇਗੇ। ਇੰਜੀਨੀਅਰਿੰਗ ਮਕੈਨੀਕਲ ਹੋ ਜਾਂਦੀ ਹੈ, ਇਲੈਕਟ੍ਰੀਕਲ ਹੋ ਜਾਂਦੀ ਹੈ, ਇਲੈਕਟ੍ਰੋਨਿਕ, ਆਟੋਮੋਬਾਈਲ ਹੋ ਜਾਂਦੀ ਹੈ, ਕੰਪਿਊਟਰ ਸਾਇੰਸ ਜਾਂ ਤੁਹਾਡੀ ਟੈਕਨੋਲੋਜੀ ਦੀ। ਜਾਂ ਫਿਰ ਦੋ ਸਾਲ ਦਾ ਵੋਕੇਸ਼ਨਲ ਕੋਰਸ ਵਿਦ ਹੋਣਾ ਚਾਹੀਦਾ ਤੁਹਾਡਾ ਨਾਨ ਵੋਕੇਸ਼ਨਲ ਸਬਜੈਕਟ ਜਿਵੇਂ ਕਿ ਫਿਜ਼ਿਕਸ ਤੇ ਮੈਥਮੈਟਿਕਸ ਦੇ ਨਾਲ, ਤੇ ਪੰਜਾਹ ਪਰਸੈਂਟ ਤੁਹਾਡੇ ਐਗਰੀਗੇਟ ਤੇ ਪੰਜਾਹ ਪਰਸੈਂਟ ਇੰਗਲਿਸ਼ ਦੇ ਵਿੱਚ ਹੋਣੇ ਚਾਹੀਦੇ ਨੇ, ਠੀਕ ਹੈ। ਉਸ ਤੋਂ ਇਲਾਵਾ ਅਗਰ ਤੁਸੀਂ ਅਦਰ ਦੈਨ ਸਾਇੰਸ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈਗੀ, ਜਿਹਦੇ ਵਿੱਚ ਤੁਹਾਡੇ ਕੋਲ ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਐਗਰੀਗੇਟ ਮਤਲਬ ਕਿ ਇਕੱਠੇ, ਤੇ ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਤੁਸੀਂ ਇੰਗਲਿਸ਼ ਦੇ ਵਿੱਚ ਪ੍ਰਾਪਤ ਕੀਤੇ ਹੋਣੇ ਚਾਹੀਦੇ ਨੇ, ਜਾਂ ਦੋ ਸਾਲ ਦਾ ਤੁਹਾਡੇ ਕੋਲ ਵੋਕੇਸ਼ਨਲ ਕੋਰਸ ਹੈ ਜਿਹੜਾ ਉਹ ਹੋਣਾ ਚਾਹੀਦਾ, ਠੀਕ ਹੈ ਜੀ। ਇਹ ਇਹਨਾਂ ਨੇ ਚੀਜ਼ਾਂ ਜਿਹੜੀਆਂ ਭਾਈ ਤੁਹਾਡੀਆਂ ਦੱਸੀਆਂ ਨਹੀਂ ਹੈ। ਨੈਕਸਟ, ਉਸ ਤੋਂ ਇਲਾਵਾ ਤੁਹਾਡੇ ਕੋਲ ਡੋਮਿਸਾਈਲ ਕੈਟਾਗਰੀ ਹੋਣੀ ਚਾਹੀਦੀ ਹੈ, ਤੁਹਾਡਾ ਡੋਮਿਸਾਈਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਪਰਮਾਨੈਂਟ ਡੋਮਿਸਾਈਲ ਜਿਹੜਾ ਉਹ ਵੀ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ। ਡੋਮਿਸਾਈਲ ਦਾ ਸਰਟੀਫਿਕੇਟ ਤਾਂ ਤੁਹਾਡਾ ਨੈਸੈਸਰੀ ਹੁੰਦਾ, ਇਹਦੇ ਵਿੱਚ ਤੁਸੀਂ ਉਹ ਤੁਸੀਂ ਬਣਵਾਉਣਾ ਹੀ ਬਣਵਾਉਣਾਗਾ। ਮੇਲ ਕੈਂਡੀਡੇਟਸ ਦੀ ਹਾਈਟ ਹੈ ਜਿਹੜੀ ਇੱਕ ਸੌ ਬਵੰਜਾ ਸੈਂਟੀਮੀਟਰ, ਫੀਮੇਲ ਦੀ ਇੱਕ ਸੌ ਬਵੰਜਾ, ਮਿਨੀਮਮ ਐਕਸੈਪਟੇਬਲ ਹਾਈਟ ਹੈ ਜਿਹੜੀ ਉਹ ਤੁਹਾਡੀ ਇੱਕ ਸੌ ਬਵੰਜਾ ਸੈਂਟੀਮੀਟਰ ਹੈ, ਬਟ ਜਿਹੜੇ ਨਾਰਥ ਈਸਟ ਰੀਜਨ ਵਾਲੇ ਆ ਗਏ, ਉੱਤਰਾਖੰਡ ਵਾਲੇ, ਇੱਕ ਸੌ ਸੰਤਾਲੀ ਸੈਂਟੀਮੀਟਰ ਆ ਜਾਂਦੀ ਹੈ, ਤੇ ਇੱਧਰਲੇ ਪਾਸੇ ਤੁਹਾਡੇ ਕੋਲ ਲਕਸ਼ਦੀਪ ਵਾਲਿਆਂ ਦੇ ਲਈ ਡੇਢ ਸੌ ਸੈਂਟੀਮੀਟਰ ਆ ਜਾਂਦੀ ਹੈ, ਠੀਕ ਹੈ ਜੀ। ਨੈਕਸਟ, weight ਹੈ ਜਿਹੜਾ ਤੁਹਾਡਾ ਉਹ ਪ੍ਰੋਪੋਰਸ਼ਨ ਦੇ ਵਿੱਚ ਹੋਣਾ ਚਾਹੀਦਾ ਤੁਹਾਡੇ ਬਾਡੀ ਦੇ, ਠੀਕ ਹੈ। ਨੈਕਸਟ, ਇਸ ਤੋਂ ਇਲਾਵਾ ਚੈਸਟ ਹੈ ਜਿਹੜੀ ਉਹ ਤੁਹਾਡੀ ਮੇਲ ਕੈਂਡੀਡੇਟਸ ਦੇ ਵਿੱਚ ਸਤੱਤਰ ਸੈਂਟੀਮੀਟਰ ਹੋਣੀ ਚਾਹੀਦੀ ਹੈ ਜੀ, ਤੇ ਚੈਸਟ ਐਕਸਪੈਂਸ਼ਨ ਜਿਹੜਾ ਪੰਜ ਸੈਂਟੀਮੀਟਰ ਦਾ ਐਕਸਟਰਾ ਹੋਣਾ ਚਾਹੀਦਾ। ਫੀਮੇਲ ਕੈਂਡੀਡੇਟਸ ਦੇ ਵਿੱਚ ਤੁਹਾਡੇ ਕੋਲ ਐਕਸਪੈਂਸ਼ਨ ਜਿਹੜਾ ਪੰਜ ਸੈਂਟੀਮੀਟਰ ਦਾ ਮਿਲਣਾ ਚਾਹੀਦਾ। ਨੈਕਸਟ, ਇਸ ਤੋਂ ਬਾਅਦ ਤੁਸੀਂ ਗੱਲ ਕਰੀਏ ਆਪਾਂ ਤੁਹਾਡੇ ਹਾਂ, ਇਹ ਵਿਜ਼ੂਅਲ ਦਾ ਆ ਗਿਆ। ਇਹ ਬੇਸਿਕਲੀ ਤੁਸੀਂ ਚੈੱਕ ਕਰ ਲਿਓ ਜੋ ਵੀ ਤੁਹਾਨੂੰ ਚੀਜ਼ਾਂ ਚਾਹੀਦੀਆਂ ਨੇਗੀਆਂ। ਬਾਡੀ ਟੈਟੂ ਦਾ ਤੁਸੀਂ ਬੜਾ ਕੁਐਸਚਨ ਉਠਾਉਂਦੇ ਹੁੰਦੇ, ਤਾਂ ਪਰਮਾਨੈਂਟ ਬਾਡੀ ਟੈਟੂ ਹੈ ਜਿਹੜੇ ਉਹ ਤੁਹਾਡੇ ਅਲਾਉ ਨਹੀਂ ਹੈਗੇ, ਅਨਲੈਸ ਤੁਸੀਂ ਕਿਸੇ ਟ੍ਰਾਈਬ ਦੇ ਨਾਲ ਰਿਲੇਟਡ ਹੋ, ਕਬੀਲੇ ਦੇ ਨਾਲ ਰਿਲੇਟਡ ਹੋ। ਉਹ ਰਿਲੀਜੀਅਸ ਤੇ ਕਬੀਲੇ ਦੇ ਤੌਰ ਤੇ ਚਾਹੀਦਾ ਹੀ ਹੈ, ਉਸ ਤੋਂ ਇਲਾਵਾ ਨਹੀਂ ਹੈਗਾ। ਅਗਰ ਤੁਹਾਡਾ ਟੈਟੂ ਦਿਖਦਾ ਤਾਂ ਤੁਸੀਂ ਅਪਲਾਈ ਨਹੀਂ ਕਰ ਸਕਦੇ, ਠੀਕ ਹੈ ਜੀ। ਨੈਕਸਟ, ਕੱਲੇ ਸਿੱਖ ਕੈਂਡੀਡੇਟਸ ਨੇ ਜਿਹੜੇ ਉਹ ਫੇਸ ਦੇ ਉੱਪਰ ਵਿਦਆਊਟ ਸ਼ੇਵਿੰਗ ਰੱਖ ਸਕਦੇ ਨੇਗੇ, ਠੀਕ ਹੈ ਜੀ। ਬਾਕੀਆਂ ਦੇ ਲਈ ਇੱਥੇ ਕੋਈ ਚੀਜ਼ ਜਿਹੜੀ ਉਹ ਨਹੀਂ ਰੱਖੀ ਗਈ। ਨੈਕਸਟ, ਇਹ ਤੁਹਾਡੀ ਚਾਰ ਸਾਲ ਦੀ Agniveer Vayu ਰਹੇਗੀ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਤੇ ਚਾਰ ਸਾਲ ਬਾਅਦ ਤੁਹਾਡਾ ਚੀਜ਼ ਹੈ ਜਿਹੜੀ ਉਹ ਤੁਹਾਨੂੰ ਅਲਾਉ ਵੀ ਕੀਤਾ ਜਾ ਸਕਦਾ, ਨਹੀਂ ਵੀ ਅਲਾਉ ਕੀਤਾ ਜਾ ਸਕਦਾ ਅੱਗੇ ਦੇ ਲਈ, ਠੀਕ ਹੈ। ਚਲੋ, ਇਸ ਤੋਂ ਬਾਅਦ ਆਪਾਂ ਗੱਲ ਕਰੀਏ ਸੈਲਰੀ ਦੀ। ਪਹਿਲੇ ਸਾਲ ਤੁਹਾਡੀ ਜੋ ਸੈਲਰੀ ਹੈਗੀ ਉਹ ਤੁਹਾਡੀ ਮੰਥਲੀ ਪੈਕੇਜ ਤੀਹ ਤੀਹ ਹਜ਼ਾਰ ਹੈ ਜੋ। ਇਸ ਤੋਂ ਬਾਅਦ ਤੁਹਾਨੂੰ ਇੱਕੀ ਹਜ਼ਾਰ ਆਊਗਾ, ਨੌ ਹਜ਼ਾਰ ਤੁਹਾਡਾ ਫੰਡ ਦੇ ਵਿੱਚ ਹੀ ਆਊਗਾ ਤੇ ਨੌ ਹਜ਼ਾਰ ਤੁਹਾਡਾ ਕਾਰਪੋਰੇਟ ਜਿਹੜਾ ਕਾਰਪਸ ਫੰਡ ਹੈ ਗਵਰਨਮੈਂਟ ਦੁਆਰਾ ਦਿੱਤਾ ਜਾਊ। ਦੂਜੇ ਸਾਲ ਤੁਹਾਨੂੰ ਤੇਤੀ ਹਜ਼ਾਰ, ਛੱਤੀ ਹਜ਼ਾਰ ਪੰਜ ਸੌ, ਚਾਲੀ ਹਜ਼ਾਰ ਪੰਜ ਸੌ। ਤੇ ਜਿਹੜਾ ਸੇਵਾ ਨਿਧੀ ਪੈਕੇਜ ਹੈ ਉਹਦੇ ਅਧੀਨ ਤੁਹਾਨੂੰ ਭਾਈ ਲਾਸਟ ਤੇ ਜਾ ਕੇ ਇਕੱਠਾ ਦਸ ਪੁਆਇੰਟ ਜ਼ੀਰੋ ਚਾਰ ਲੱਖ ਮਿਲ ਜੂਗਾ ਤੇ ਉਹਦੇ ਵਿੱਚ ਪੰਜ ਪੁਆਇੰਟ ਦੋ ਲੱਖ ਤੁਹਾਡਾ ਹੋਊ, ਪੰਜ ਪੁਆਇੰਟ ਦੋ ਲੱਖ ਸਰਕਾਰ ਕਹਿੰਦੀ ਅਸੀਂ ਪਾਵਾਂਗੇ, ਠੀਕ ਹੈ। ਸੋ ਇਹ ਤੁਹਾਡੇ ਕੋਲ ਪੈਸਾ ਜਿਹੜਾ ਉਹ ਤੁਹਾਨੂੰ ਮਿਲ ਜੂਗਾ ਵੈਸੇ। ਹੂੰ ਹੁਣ ਚਾਹੀਦਾ ਕੀ ਹੈ ਤੁਹਾਡੇ ਕੋਲ ਇਸ ਦੇ ਵਿੱਚ? ਆ ਆ ਗਿਆ ਤੁਹਾਡੇ ਕੋਲ ਸੀਕੁਐਂਸ ਆਫ ਐਗਜ਼ਾਮੀਨੇਸ਼ਨ, ਠੀਕ ਹੈ। ਇਹਦੇ ਵਿੱਚ ਤੁਹਾਡੇ ਕੋਲ ਆਨਲਾਈਨ ਐਗਜ਼ਾਮੀਨੇਸ਼ਨ ਹੈ ਜਿਹੜਾ ਉਹ ਕੰਡਕਟ ਕੀਤਾ ਜਾਏਗਾ। ਸਭ ਤੋਂ ਪਹਿਲਾਂ ਸਾਇੰਸ ਸਬਜੈਕਟ ਦੇ ਵਿੱਚ ਤੁਹਾਡੇ ਕੋਲ ਸੱਠ ਮਿੰਟ ਦਾ ਪੇਪਰ ਹੋਏਗਾ, ਜਿਹਦੇ ਵਿੱਚ ਫਿਜ਼ਿਕਸ, ਮੈਥ ਤੇ ਇੰਗਲਿਸ਼ ਪਲੱਸ ਟੂ ਲੈਵਲ ਦੇ ਤੁਹਾਨੂੰ ਪੁੱਛੇ ਜਾਣਗੇ, ਪਲੱਸ ਟੂ ਲੈਵਲ ਦਾ ਸਿਲੇਬਸ ਆਏਗਾ। ਅਦਰ ਦੈਨ ਸਾਇੰਸ ਦੇ ਵਿੱਚ ਤੁਹਾਡੇ ਕੋਲ ਪੰਤਾਲੀ ਨੰਬਰ ਦਾ ਮਿੰਟ ਦਾ ਕੁਐਸਚਨ ਆਉਣਗੇ, ਪੰਤਾਲੀ ਮਿੰਟ ਦਿੱਤਾ ਜਾਏਗਾ, ਜਿਹਦੇ ਵਿੱਚ ਇੰਗਲਿਸ਼ ਤੇ ਰੀਜ਼ਨਿੰਗ ਤੇ ਜਨਰਲ ਅਵੇਅਰਨੈਸ ਹੈ ਜਿਹੜੀ ਉਹ ਤੁਹਾਨੂੰ ਪੁੱਛੀ ਜਾਏਗੀ। ਤਿੰਨ ਏਰੀਆਜ਼ ਪੁੱਛੇ ਜਾਣਗੇ। ਸਾਇੰਸ ਤੇ ਅਦਰ ਦੈਨ ਸਾਇੰਸ ਵਾਲਿਆਂ ਦੇ ਲਈ ਸੇਮ ਤੁਹਾਨੂੰ ਪਚਾਸੀ ਮਿੰਟ ਦਾ ਹੋ ਗਿਆ ਇਹ, ਜਿਹਦੇ ਵਿੱਚ ਫਿਜ਼ਿਕਸ, ਮੈਥਮੈਟਿਕਸ, ਇੰਗਲਿਸ਼ ਤੇ ਰੀਜ਼ਨਿੰਗ ਤੇ ਜਨਰਲ ਅਵੇਅਰਨੈਸ ਹੈ ਜਿਹੜੀ ਉਹ ਤੁਹਾਡੇ ਤੋਂ ਪੁੱਛੀ ਜਾਏਗੀ। ਇਹ ਆ ਗਿਆ ਪੇਪਰ ਦਾ, ਠੀਕ ਹੈ। ਹਰੇਕ ਕੁਐਸਚਨ ਹੈ ਜਿਹੜਾ ਤੁਹਾਡਾ ਉਹਦਾ ਇੱਕ ਨੰਬਰ ਹੋਏਗਾ ਤੇ ਜੇ ਤੁਸੀਂ ਕੋਈ ਗਲਤ ਕਰਦੇ ਹੋ ਤਾਂ ਨੈਗੇਟਿਵ ਮਾਰਕਿੰਗ ਹੋਏਗੀ, ਪੁਆਇੰਟ ਟੂ ਫਾਈਵ ਦੀ ਨੈਗੇਟਿਵ ਮਾਰਕਿੰਗ ਤੁਹਾਨੂੰ ਮਿਲੇਗੀ। ਇਸ ਚੀਜ਼ ਦਾ ਤੁਸੀਂ ਭਾਈ ਧਿਆਨ ਰੱਖ ਲੈਣਾ, ਠੀਕ ਹੈ। ਨੈਕਸਟ, ਹਾਂ, ਐਡਮਿਟ ਕਾਰਡ ਹੈ ਜਿਹੜਾ ਉਹ ਤੁਹਾਡਾ ਅੜਤਾਲੀ ਘੰਟੇ ਪਹਿਲਾਂ ਤੁਹਾਨੂੰ ਆ ਜਾਏਗਾ, ਅੜਤਾਲੀ ਦੇ ਘੰਟੇ ਦੇ ਕਰੀਬ ਪਹਿਲਾਂ ਇਹ ਆ ਜਾਂਦਾ ਹੁੰਦਾ, ਠੀਕ ਹੈ। ਚਲੋ, ਇਸ ਤੋਂ ਬਾਅਦ ਆਪਾਂ ਫਿਜ਼ੀਕਲ ਸਟੈਂਡਰਡਸ ਦੀ ਗੱਲ ਕਰ ਲੈਂਦੇ ਹਾਂ। ਐਗਜ਼ਾਮ ਤੁਸੀਂ ਦਿਓਗੇ ਤਾਂ ਫਿਜ਼ੀਕਲ ਸਟੈਂਡਰਡਸ ਦੇ ਵਿੱਚ ਜੋ ਮੇਲ ਕੈਂਡੀਡੇਟ ਆ ਜਾਂਦੇ ਆ, ਸੋਲਾਂ ਸੌ ਮੀਟਰ ਰੇਸ ਆ ਜਾਂਦੀ ਹੈ, ਤੁਸੀਂ ਸੱਤ ਮਿੰਟਾਂ ਦੇ ਵਿੱਚ ਲਗਾਉਣੀ ਹੈ, ਫੀਮੇਲ ਨੇ ਅੱਠ ਮਿੰਟਾਂ 'ਚ ਲਗਾਉਣੀ ਹੈ। ਮੇਲ ਕੈਂਡੀਡੇਟਸ ਦੇ ਲਈ ਦਸ ਪੁਸ਼ਅਪ ਨੇ, ਮਤਲਬ ਕਿ ਉਹ ਇਦਾਂ ਹੱਥਾਂ ਦੇ ਨਾਲ ਇੱਕ ਮਿੰਟ ਦੇ ਵਿੱਚ ਤੁਸੀਂ ਲਗਾਉਣੇ ਨੇਗੇ, ਦਸ ਸਿਟਅਪਸ ਇੱਕ ਮਿੰਟ ਦੇ ਵਿੱਚ ਲਗਾਉਣੇ ਤੇ ਵੀਹ ਸਕੁਆਟਸ ਨੇ ਜਿਹੜੇ ਉਹ ਵੀ ਇੱਕ ਮਿੰਟ ਦੇ ਵਿੱਚ ਤੁਸੀਂ ਲਗਾਉਣੇ ਨੇ। ਫੀਮੇਲ ਕੈਂਡੀਡੇਟ ਕੈਂਡੀਡੇਟ ਦੇ ਲਈ ਦਸ ਸਿਟਅਪਸ ਨੇ ਇੱਕ ਮਿੰਟ ਤੀਹ ਸੈਕਿੰਡ ਦੇ ਵਿੱਚ ਤੇ ਪੰਦਰਾਂ ਸਕੁਆਟਸ ਇੱਕ ਮਿੰਟ ਦੇ ਵਿੱਚ ਤੁਸੀਂ ਲਗਾਉਣੇ, ਠੀਕ ਹੈ ਜੀ। ਸੋ ਇਹ ਤੁਹਾਡਾ ਭਾਈ ਫਿਜ਼ੀਕਲ ਸਟੈਂਡਰਡ ਟੈਸਟ ਹੈ ਜਾਂ ਪੀ ਐਸ ਟੀ ਉਹ ਰਹੇਗਾ ਇਹਦੇ ਏਅਰ ਫੋਰਸ ਦੇ ਲਈ, ਠੀਕ ਹੈ। ਇਸ ਤੋਂ ਬਾਅਦ ਇਹਨਾਂ ਨੇ ਕਿਹਾ ਹੈਗਾ ਕਿ ਅਪਲਾਈ ਕਿੱਦਾਂ ਕਰਨਾ ਹੈ, ਤਾਂ ਅਪਲਾਈ ਕਰਨ ਦੇ ਲਈ ਵੈਬਸਾਈਟ ਦਿੱਤੀ ਗਈ ਹੈ I F recruitment dot edcel dot co dot in। ਇਹ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ ਤੇ ਰਜਿਸਟ੍ਰੇਸ਼ਨ ਦੇ ਨਾਲ ਤੁਸੀਂ ਆਪਦੀ ਜੋ ਵੈਕੈਂਸੀ ਹੈ ਉਹਨੂੰ ਕਲਿੱਕ ਕਰਕੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਸਾਈਨ ਅਪ ਕਰਨਾ ਹੈ, ਇਹਦੇ ਵਿੱਚ ਸਾਰੀ ਇਨਫੋਰਮੇਸ਼ਨ ਦਿੱਤੀ ਗਈ ਹੈਗੀ ਵੀ ਕਿੱਦਾਂ ਅਪਲਾਈ ਹੋਊਗਾ, ਕਿੱਦਾਂ ਕਿੱਦਾਂ ਤੁਸੀਂ ਅਪਲਾਈ ਕਰ ਸਕਦੇ ਹੋ। ਬੇਸਿਕਲੀ ਉਹ ਬਾਕੀ ਰਹਿ ਜਾਂਦੀ ਹੈ ਜਾਣਕਾਰੀ ਇਹਦੇ ਵਿੱਚ ਹੁਣ। ਚਲੋ, ਮੈਂ ਤੁਹਾਨੂੰ ਇੱਕ ਵਾਰ ਵੈਬਸਾਈਟ ਓਪਨ ਕਰਕੇ ਦਿਖਾਣਾ, ਅਗਰ ਇੱਥੋਂ ਹੋਏਗੀ। ਹੋ ਗਈ, ਹੋ ਗਈ। ਆ ਸੀ I F recruitment ਐਡਸੈਲ, ਇਹ ਵਾਲੀ ਹੈ ਤੁਹਾਡੀ ਇੰਡੀਅਨ ਏਅਰ ਫੋਰਸ ਦੀ। ਇਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋਗੇ। ਭਾਈ ਖੁੱਲ ਜਾ ਯਾਰ, ਓਪਨ ਨਹੀਂ ਹੋ ਰਹੀ ਹੈ ਯਾਰ ਪ੍ਰੋਪਰਲੀ ਇਹ। Agniveer Vayu, ਆ ਦੇਖੋ, Agniveer Vayu ਦੇ ਲਈ ਓਪਨ ਹੋ ਗਿਆ ਤੁਹਾਡਾ। ਹਾਂ, ਇੱਥੇ ਤੁਸੀਂ ਕੈਂਡੀਡੇਟ ਲੌਗਇਨ ਕਰ ਸਕਦੇ ਹੋ ਜੋ ਤੁਹਾਡਾ ਹੋ ਗਿਆ, ਠੀਕ ਹੈ। ਉਸ ਢੰਗ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਆ ਆ ਗਿਆ Agniveer Vayu Intake ਐਡਵਰਟੀਜ਼ਮੈਂਟ ਆ ਗਈ ਤੇ ਆਨਲਾਈਨ ਰਜਿਸਟ੍ਰੇਸ਼ਨ ਵੀ ਇੱਥੇ ਆ ਗਈ। ਇਹਤੇ ਕਲਿੱਕ here ਕਰੋਗੇ ਤਾਂ ਤੁਸੀਂ ਇਸ ਤੋਂ ਅੱਗੇ ਆਪਣਾ ਅਪਲਾਈ ਕਰ ਸਕਦੇ ਹੋ। ਅਗਰ ਨਹੀਂ ਹੈਗਾ ਤਾਂ ਤੁਸੀਂ ਪਹਿਲਾਂ ਯੂਜ਼ਰ ਰਜਿਸਟ੍ਰੇਸ਼ਨ ਹੈ ਜਿਹੜੀ ਆਪਣੀ ਉਹ ਕਰ ਸਕਦੇ ਹੋ। ਤਾਂ ਜਿੰਨੇ ਵੀ ਬੱਚਿਆਂ ਦਾ ਇੱਕੀ ਸਾਲ ਦੇ ਵਿੱਚ ਆ ਰਿਹਾ ਹੈਗਾ ਤਾਂ ਉਹ ਇਸ ਨੂੰ ਅਪਲਾਈ ਕਰ ਸਕਦੇ ਨੇ। ਚਾਰ ਸਾਲ ਦੀ ਤੁਹਾਡੀ ਟਰਮ ਰਹੇਗੀ ਤੇ ਬੇਸਿਕਲੀ ਚਾਲੀ ਤੋਂ ਪੰਜਾਹ ਹਜ਼ਾਰ ਸੈਲਰੀ ਹੈ, ਅਪਲਾਈ ਕਰ ਸਕਦੇ ਹੋ। Thank you.